ਸਰਦਾਰ ਧਨਵੰਤ ਸਿੰਘ ਜੀ ਜਿਹੜੇ ਕਿ ਕਾਂਗਰਸ ਪਾਰਟੀ ਵੱਲੋਂ ਪਹਿਲਾਂ ਵੀ ਆਜ਼ਾਦ ਵੀ ਐਮਐਲਏ ਰਹੇ ਐ ਇੱਕ ਬਹੁਤ ਹੀ ਸਿਰਕਾਡੂ ਸਿਰਕਾ ਡਾਕੂ ਸੀ ਇੱਕ ਇਮਾਨਦਾਰ ਔਰ ਬੜੇ ਪਿਆਰੇ ਸੱਜਣ ਸੀਗੇ ਉਹਨਾਂ ਦਾ ਅਕਾਲ ਚਰਣਾ ਹੋਣ ਕਰਕੇ ਅੱਜ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਲਈ ਆਇਆ ਤਾਂ ਮੈਂ ਉਹਨਾਂ ਨੂੰ ਆਪਣੇ ਪਰਿਵਾਰ ਵੱਲੋਂ ਕਾਂਗਰਸ ਪਾਰਟੀ ਵੱਲੋਂ ਸੰਧਾ ਅਝਲੀ ਪੇਟ ਕਰਦਾ ਉਹਨਾਂ ਨੇ ਲੋਕਾਂ ਦੀ ਬਹੁਤ ਸੇਵਾ ਕੀਤੀ ਉਹਨਾਂ ਨੂੰ ਸੜਕਾਂ ਵਾਲਾ ਐਮਐਲਏ ਕਰਕੇ ਜਾਣਿਆ ਜਾਂਦਾ ਕਿਉਂਕਿ ਜਦੋਂ ਉਹ ਐਮਐਲਏ ਰਹੇ ਉਹਨਾਂ ਨੇ ਇਸ ਇਲਾਕੇ ਦੀਆਂ ਪੂਰੇ ਇਲਾਕੇ ਦੀਆਂ ਸਾਰੀਆਂ ਲਗਭਗ ਸੜਕਾਂ ਉਹਨੂੰ ਬਣਾਈਆਂ ਸੋ ਸਮਾਜ ਸੇਵਾ ਦੇ ਵਿੱਚ ਬਹੁਤ ਅੱਗੇ ਰਹਦੇ ਸੀ ਅੱਗੇ ਨੂੰ ਉਹਨਾਂ ਦਾ ਬੇਟਾ ਸਮਿਤ ਜਿਹੜਾ ਕਿ ਪਿਛਲੀ ਵਾਰੀ ਅਮਰਗੜ ਤੋਂ ਇਲੈਕਸ਼ਨ ਲੜਿਆ ਉਹ ਸਰਕਾਰ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਬਹੁਤ ਹੀ ਹੁਨਾਰ ਤੇ ਅਗਾਹ ਬਹੁਤ ਨੌਜਵਾਨ ਹੈ ਮੈਂ ਉਹਦੇ ਲਈ ਸ਼ੁਭ ਕਾਮਨਾਵਾਂ ਕਰਦਾ ਹਾਂ ਤੇ ਸਰਦਾਰ ਦਰਮੰਤ ਸਿੰਘ ਲਈ ਮੇਰੀ ਅਰਦਾਸ ਹੈ ਕਿ ਸਮਤ ਸਹਾ ਲਿਖਿਆ ਮਿਲ ਕਰ ਪਾਉ ਤੀਂ ਦੇਹੋ ਸੱਜਣ ਸਿਸੜੀਆਂ ਜੋ ਹੋਈ ਸਹਿਬ ਸੁਮੀਰ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਚ ਨਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਤੇ ਉਹਨਾਂ ਦੇ ਸਾਰੇ ਉਹਨਾਂ ਦੇ ਨਾਲ ਪਿਆਰ ਕਰਨ ਵਾਲਿਆਂ ਨੂੰ ਪਾਣਾ ਮੰਨਣ ਦਾ ਬਲ ਬਖਸ਼ ਜਿਲੰਦਰ ਜਿਮਨੀ ਚੋਣ ਦਾਸਤਿਕ ਨੂੰ ਹੋਣ ਜਾ ਰਹੀ ਹੈ ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਦਿੱਤੇ ਆ ਲੇਕਿਨ ਕਾਂਗਰਸ ਪਾਰਟੀ ਨੇ ਆਪਣਾ ਗਰਾਸ ਰੂਟ ਵਰਕਰ ਇੱਕ ਮਹਿਲਾ ਬੀਬੀ ਜਿਹੜੀ ਪੰਜ ਵਾਰ ਐਮਸੀ ਰਹੀ ਹੈ ਤੇ ਸੀਨੀਅਰ ਡਿਪਟੀ ਮੇਅਰ ਰਹੀ ਹੈ ਜਿਹੜੀ ਕਿ ਇੱਕ ਹੋਣਹਾਰ ਵਰਕਰ ਹੈ ਇੱਕ ਮਹਿਲਾ ਨੂੰ ਐਸੀ ਟਿਕਟ ਦਿੱਤੀ ਹੈ ਦੂਸਰੀਆਂ ਪਾਰਟੀਆਂ ਦੇ ਜਿਹੜੇ ਉਮੀਦਵਾਰ ਹੈ ਉਹ ਇੱਕ ਪਾਰਟੀ ਤੋਂ ਦੂਜੀ ਦੂਜੀ ਤੇ ਤੀਜੀ ਛੱਡ ਕੇ ਆਏ ਹੋਏ ਆ ਸਾਰੇ ਦਲ ਬਦਲੂਏ ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਾਂਗਾ ਕਿ ਠਹਿਰਾਵਾ ਵਾਲੇ ਜਿਨ੍ਹਾਂ ਦੇ ਵਿੱਚ ਸਬਰ ਸੰਤੋਖ ਹੈ ਜਿਹੜੇ ਆਪਣੀ ਪਾਰਟੀ ਦੇ ਨਾਲ ਮਿਲ ਕੇ ਚੱਲਦੇ ਉਹਨਾਂ ਲੋਕਾਂ ਨੂੰ ਚੁਣੋ ਜਿਹੜੇ ਨਿੱਤ ਬਦਲਦੇ ਐ ਜਿਹੜੇ ਡਰ ਕੇ ਜਾਂ ਲਾਲਚ ਦੇ ਵਿੱਚ ਪਾਰਟੀਆਂ ਬਦਲ ਲੈਂਦੇ ਤੁਸੀਂ ਦੇਖੋ ਪਿਛਲੀ ਵਾਰੀ ਜਿਹੜਾ ਆਮ ਆਦੀ ਪਾਰਟੀ ਚੋਂ ਖੜਾ ਸੀ ਅਰ ਐਮਐਲਏ ਜਿੱਤਿਆ ਐਤਕੀ ਉਹ ਭਾਜਪਾ ਵੱਲੋਂ ਖੜਾ ਜਿਹੜਾ ਪਿਛਲੀ ਵਾਰੀ ਭਾਜਪਾ ਕੰਨੀ ਤੇ ਖੜਾ ਸੀ ਐਤਕੀ ਉਹ ਆਮ ਆਦੀ ਪਾਰਟੀ ਵੱਲੋਂ ਖੜਾ ਇਹ ਤਾਂ ਪਾਰਟੀਆਂ ਤੋਂ ਹਰਾਨ ਹੈ ਇਹਨਾਂ ਲੋਕਾਂ ਤੋਂ ਹਰਾਨ ਹੈ ਕੋਈ ਦੇਨ ਘਰ ਮੇ ਨਹੀਂ ਹੈ ਸਾਈਕਲ ਦਾ ਵੀ ਸਟੈਂਡ ਹੁੰਦਾ ਇਹਨਾਂ ਦਾ ਕੋਈ ਸਟੈਂਡ ਨਹੀਂ ਹੈ ਜੋ ਅਜਿਹੇ ਲੋਕਾਂ ਨੂੰ ਜਿਨ੍ਹਾਂ ਦਾ ਕੋਈ ਸਟੈਂਡ ਨਹੀਂ ਉਹਨਾਂ ਦੇ ਨਾਲ ਲੋਕ ਵੀ ਨਹੀਂ ਸਟੈਂਡ ਕਰਦੇ ਤੇ ਉਹਨਾਂ ਨੂੰ ਲੋਕ ਨਕਾਰ ਦਿੰਦੇ ਆ ਪਿੱਛੇ ਵੀ ਨਕਾਰਿਆ ਤੇ ਇਸ ਵਾਰ ਵੀ ਇਨਕਾਰ ਕਰਦੇ ਪੰਚਾਇਤ ਵਾਕਪਤੀ ਭਗਵੰਤ ਮਾਨ ਨੇ ਕਿ ਡੇਰੇ ਲਾਉਣ ਦੀ ਡੇਰੇ ਲਾਉਣ ਦੀ ਗੱਲ ਕੀਤੀ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਤੇਰੇ ਤਾਂ ਹੁਣ ਵੀ ਪੰਜਾਬ ਵਿੱਚੇ ਹੋਰਾਂ ਦੇ ਲੇਕਿਨ ਕੰਮ ਨਹੀਂ ਨਾ ਕੋਈ ਕਰਦੇ ਤਾਂ ਜਿਸੇ ਤਰ੍ਹਾਂ ਦੀ ਲੋਕਾਂ ਨੂੰ ਰਾਹਤ ਨਹੀਂ ਮਿਲਦੀ ਆ ਬਿਜਲੀ ਦੇ ਦੇਖ ਲਓ ਕਿੰਨਾ ਇੰਨੇ ਕੱਟ ਲੱਗਦੇ ਆ ਲੋਕ ਇੰਨੇ ਪਰੇਸ਼ਾਨ ਆ ਤਾਂ ਜਿੰਨੇ ਮੱਛਰ ਲੜਾਈ ਹੈ ਉੰਨੀ ਬੋਟਾ ਕੱਟ ਪੈਣੀ ਆ ਦਿਨ ਨੀਡ ਦੇ ਪੇਪਰ ਨੂੰ ਕਿਵੇਂ ਦੇਖਦੇ ਹੋ ਜਿਹੜਾ ਨੀਡ ਦੇ ਪੇਪਰ ਫਟਾਕਾ ਬਣਾ ਹੋਇਆ ਹੈ ਕਾਪੜਿਆਂ ਦਾ ਕੋਈ ਅੰਤ ਥੋੜਾ ਆ ਇਹ ਜਿਹੜੀ ਇੱਥੇ ਦੀ ਆਮ ਆਦਿ ਝਾੜੂ ਵਾਲੀ ਸਰਕਾਰ ਹੈ ਇਹਨਾਂ ਨੇ ਤਾਂ ਝਾੜੂ ਪੈਸੇ ਇਕੱਠੇ ਕਰਨ ਵਾਸਤੇ ਲਾਇਆ ਹੋਇਆ ਹੈ ਇਹ ਅੰਦਰ ਨੂੰ ਸੰਭਰਦੇ ਨਾਲੇ ਬਾਹਰ ਨੂੰ ਨਹੀਂ ਸੰਭਰਦੇ ਇਹ ਜੇ ਸਮਝ ਲੋ ਕਿ ਪੂਰੇ ਠਾਕ ਲੋਕ ਹੈ ਜਿਨ੍ਹਾਂ ਨੇ ਪੰਜਾਬ ਨੂੰ ਦੋਨੇ ਹੱਥੀ ਲੁੱਟਣਾ ਸ਼ੁਰੂ ਕੀਤਾ ਹੋਇਆ ਲੋਕ ਇਹਨਾਂ ਨੂੰ ਨਾ ਇਹਨਾਂ ਨੂੰ ਮਾਫ਼ ਕੀਤਾ ਪਿਛਲੇ ਲੈਕਚਰਾਂ 'ਚ ਨਾ ਅੱਗੇ ਉਹ ਕਰਨਗੇ ਤੁਸੀਂ ਅਜੇ ਤੱਕ ਅੱਗੇ ਅੱਗੇ ਦੇਖਿਓ ਇਹਨਾਂ ਦਾ ਹੁਣ ਕੀ ਹਾਲ ਹੈ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਲੁੱਟ ਪਾਈ ਦੀ ਜਿਸ ਤਰੀਕੇ ਪੰਜਾਬ ਦੇ ਵਿੱਚ ਨਸ਼ਾ ਫੈਲਿਆ ਦੋ ਸਾਲਾਂ ਦੇ ਵਿੱਚ ਆਰਪ ਇਹ ਉਹਦੀ ਪੁਸਤ ਪਨਾਹੀ ਕਰਦੇ ਆ ਇਹ ਰੋਜ਼ ਮਾਮਾ ਦੇ ਪੁੱਤ ਵਰਦੇ ਆ ਇਹ ਇਹਨਾਂ ਨੂੰ ਕੋਈ ਸਰੋਕਾਰ ਨਹੀਂ ਹੈ ਇਹ ਆਪਣੇ ਬੜੀਆਂ ਕੋਠੀਆਂ 'ਚ ਬੈਠੇ ਆ ਬੜੀਆਂ ਗੱਡੀਆਂ 'ਚ ਘੁੰਮਦੇ ਆ ਨਾ ਲੋਕਾਂ ਦੀ ਅਸਾਰ ਲੈਂਦੇ ਆ ਇਹਨਾਂ ਦੇ ਪਾਥੀਆਂ ਪੈਂਡ ਦੇ ਦਿਨ ਆ ਗਏ ਕਿ ਸਰ ਇਹਨਾਂ ਨੇ ਗੱਲ 13 013 ਨਹੀਂ ਕਰ ਦਿੱਤੀ ਕਿੰਨੀ ਸੀ ਵੀ ਦੇਖੋ ਕਾਂਗਰਸ ਪਾਰਟੀ ਵੱਡੀ ਲੀਡ ਨਾਲ ਜਿੱਤੀ ਹੈ ਉਸ ਨੂੰ ਕੀ ਮਿਲਿਆ 13 ਕਹਿੰਦੇ ਸੀ ਨਾ ਏਕਾ ਤਾਂ ਉੜ ਗਿਆ ਮੂਰੇ ਤੇ ਉਹਨਾਂ ਤੀਆਂ ਵੀ ਉੜ ਜਾਣਾ ਕਿ ਨਸ਼ਿਆਂ ਘਰ ਨਸ਼ਿਆਂ ਨੂੰ ਲੈ ਕੇ ਸਰਕਾਰ ਅਸੀਂ ਸਰਦਾਰ ਪਰਮਨੰਥ ਸਿੰਘ ਤੂਰੀ ਸਾਹਿਬ ਨੂੰ ਸ਼ਰਧਾ ਦੇ ਫੁੱਲ ਪੇਟ ਕਰਨ ਵਾਸਤੇ ਆਏ ਸੀ ਮੈਂ ਸਿਗਲਾ ਸਾਹਿਬ ਜਲਾਲਪੁਰ ਸਾਹਿਬ ਅਗੇ ਸਾਰੇ ਹਰਿਆਲ ਚ ਜਿੰਨੀ ਚੋਣਾਂ ਆ ਗਿਆ ਆ ਰਹੀਆਂ ਨੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਲਗੀਆਂ ਬਿਲਕੁਲ ਤਿਆਰੀਆਂ ਜਲੰਧਰ ਜਿੰਨੀ ਚੋਣ ਦਾ ਐਲਾਨ ਹੋ ਗਿਆ ਇੱਕ ਅਦੇ ਦਿਨ ਚ ਅਸੀਂ ਨੋਮੀਨੇਸ਼ਨ ਪੇਪਰ ਫਾਈਲ ਕਰਾਂਗੇ ਔਰ ਮੈਨੂੰ ਲੱਗਦਾ ਕਿ ਵੱਡੇ ਫਰਕ ਦੇ ਨਾਲ ਅਸੀਂ ਜਿਹੜੀ ਜਲੰਧਰ ਜਿੰਨੀ ਚੋਣ ਜਿੱਤਾਂਗੇ ਪੰਚਮંત્રી ਨੇ ਡੇਰੇ ਲਾਉਣ ਦੀ ਗੱਲ ਕੀਤੀ ਹੈ ਜਲੰਧਰ ਦੇ ਵਿੱਚ ਕਿਵੇਂ ਦੇਖਦੇ ਹੋ ਪੰਚਮંત્રી ਕਿੱਥੇ ਕਿੱਥੇ ਡੇਰੇ ਲਾਉਣਗੇ ਸੋ ਮੈਂ ਇਹ ਬੇਨਤੀ ਕਰਨੀ ਚਾਹਣਾ ਹੈ ਲੀਡਰ ਸਭਾ ਨੂੰ ਕਿ ਇਸ ਤਰ੍ਹਾਂ ਗਮਰਾਹਾ ਕਰਨ ਲੋਕਾਂ ਨੂੰ ਹੁਣ ਚੀਫ ਨਿਸਸਰ ਸਾਹਿਬ ਨੇ ਕਿਹਾ ਮੈਂ ਉੱਥੇ ਘਰ ਲੈ ਲਿਆ ਹੁਣ ਚੀਫ ਨਿਸਸਰ ਸਾਹਿਬ ਨੂੰ ਫਿਰ ਛੇ ਘਰ ਹੋਰ ਲੈਣੇ ਪੈਣਗੇ ਕਿਉਂਕਿ ਹੋਰ ਵਿਧਾਨ ਸਭਾ ਦੀਆਂ ਚੋਣਾਂ ਮੈਂ ਕਹਿੰਦਾ ਉੱਥੇ ਵੀ ਬੁਕਿੰਗ ਖਰਾ ਦੇਣ ਸੋ ਡੇਰੇ ਲਾਉਣਾ ਹੈ ਨਹੀਂ ਲਾਉਣਾ ਇਹ ਲੋਕਾਂ ਨੂੰ ਇਸ ਕੱਲ ਦਾ ਕੋਈ ਮਤਲਬ ਨਹੀਂ ਲੋਕਾਂ ਨੂੰ ਮਤਲਬ ਹੈ ਕਿ ਪੰਜਾਬ ਦੇ ਹਾਲਾਤ ਕੀ ਨੇ ਪੰਜਾਬ ਦੇ ਵਿੱਚ 14 ਦਿਨਾਂ ਚ ਔਰ ਡੋਜ਼ ਨਾਲ ਅੱਜ ਬਿਜਲੀ ਤੋਂ ਲੋਕ ਤਰਾਸ-ਤਰਾਸ ਕਰ ਰਹੇ ਨੇ ਇਹ ਜਿਹੜੇ ਕਹਿੰਦੇ ਸੀ 12 ਘੰਟੇ ਬਿਜਲੀ 18 ਘੰਟੇ ਬਿਜਲੀ ਬਿਜਲੀ ਵਾਧੂ ਹੈ ਹੁਣ ਕਿੱਥੇ ਬਿਜਲੀ ਇਹ ਪਿਛਲੀ ਵਾਰੀ ਫਲਡ ਆ ਗਏ ਪਾਣੀ ਆ ਗਿਆ ਵਾਧੂ ਜਿਹੜੀ ਵਾਧੂ ਬਿਜਲੀ ਸੀ ਉਧਰ ਚਲੀ ਗਈ ਇੱਥੇ ਲੋਕਾਂ ਦੀ ਵਰਤੂ ਨਹੀਂ ਆਈ ਤੇ ਇਹਨਾਂ ਨੇ ਲੋਕਾਂ ਨੂੰ ਗੁੰਮਰਾ ਕੀਤਾ ਹਾਲਾਂਕਿ ਇਹ ਹੀ ਕਹਿਣ ਦੀ ਲੋਟ ਸੀ ਕਿ ਬਿਜਲੀ ਸਾਡੇ ਕੋਲ ਉਹੀ 6-7 ਘੰਟੇ ਹੈ ਲੇਕਿਨ ਇਸ ਕਰਕੇ ਬਿਜਲੀ ਦੀ ਇਸ ਵਾਰੀ ਵਰਤੂ ਨਹੀਂ ਹੋਈ ਤਾਂ ਅਸੀਂ ਆ ਐਕਸੈਸ 'ਚ ਬਿਜਲੀ ਲੋਕਾਂ ਨੂੰ ਦੇਤੀ ਹੈ ਅੱਜ ਉਹ ਪੋਲ ਖੁੱਲ ਗਏ ਸੋ ਮੈਨੂੰ ਲੱਗਦਾ ਬਹੁਤ سارے ਮੁੱਦਿਆਂ ਤੇ ਪੰਜਾਬ ਦੇ ਤੇ ਚਰਚਾ ਕਰਨ ਦੀ ਲੋੜ ਹੈ ਮੁੱਖ ਮੰਤਰੀ ਸਾਹਿਬ ਨੂੰ ਉਹਦੇ ਤੇ ਸਜੀਦਗੀ ਦਿਖਾਉਣੀ ਚਾਹੀਦੀ ਹੈ ਇੱਕ ਨੀਟ ਦਾ ਪੇਪਰ ਹੈ ਨਾ ਉਹਦਾ ਉਹਦੇ ਨੀਟ ਦੇ ਪੇਪਲ ਵਿੱਚ ਘਪਲਾ ਹੋਇਆ ਹੈ ਉਹਦੇ ਬਾਰੇ ਕੀ ਕਹਿੰਦੇ ਹਾਂਜੀ ਨੀਟ ਦੇ ਵਿੱਚ ਲੋਕਾਂ ਦਾ ਬਹੁਤ ਵੱਡਾ ਮੈਂ ਸਮਝਦਾ ਕਿ ਧੋਖਾ ਹੋਇਆ ਨੌਜਵਾਨਾਂ ਦੇ ਨਾਲ ਔਰ ਮੈਨੂੰ ਲੱਗਦਾ ਬਹੁਤ ਸਾਰੇ ਨੌਜਵਾਨਾਂ ਨੇ ਡਿਪਰੈਸ਼ਨ ਦੇ ਸ਼ਿਕਾਰ ਹੋ ਗਏ ਲੋਕਾਂ ਨੇ ਕਈ ਲੋਕਾਂ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ ਕਈ ਕਰ ਗਏ ਹੈ ਸੋ ਮੈਨੂੰ ਲੱਗਦਾ ਇਹਦੇ ਵਿੱਚ ਵੱਡੇ ਲੈਵਲ ਤੇ ਇਨਕੁਆਇਰੀ ਹੋਣੀ ਚਾਹੀਦੀ ਹੈ ਸੁਪਰੀਮ ਕੋਰਟ ਦਾ ਕੋਈ ਸਿਟਿੰਗ ਜੱਜ ਇਹਦੇ ਤੇ ਇਨਕੁਆਇਰੀ ਕਰੇ ਨਾ ਕਿ ਸੀਬੀਆਈ ਤਾਂ ਸਰਕਾਰ ਦੀ ਹੈ ਸੋ ਅਸੀਂ ਪੂਰੇ ਦੇਸ਼ ਭਰ ਦੇ ਵਿੱਚ ਕਾਂਗਰਸ ਪਾਰਟੀ ਇਸ ਗੱਲ ਦੀ ਨਿੰਦਾ ਕਰਦੀ ਹੈ ਤੇ ਇਨਕੁਆਇਰੀ ਮੰਗਦੀ ਹੈ ਔਰ ਨਾਲ ਹੀ ਨਾਲ ਕੱਲੋਂ ਅਸੀਂ ਪੂਰੇ ਦੇਸ਼ ਭਰ ਦੇ ਵਿੱਚ ਕਾਂਗਰਸ ਪਾਰਟੀ ਨੇ ਨੌਜਵਾਨਾਂ ਦੇ ਲਈ ਧਰਮੇ ਵੀ ਰੱਖੇ ਹੋਏ ਪੰਜਾਬ ਦੇ ਨਸ਼ਿਆਂ ਦੇ ਪ੍ਰਕੋਪ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਅਸੀਂ ਤਾਂ ਦੱਸਦਾ ਦਿੱਤਾ ਪ੍ਰਕੋਪ ਕੀ ਹੋਣਾ ਕਿਸੇ ਨੇ ਅਰਦਾਸ ਕਰਾਤੀ ਜਾ ਕੇ ਗੁਰਦੁਆਰਾ ਸਾਹਿਬ ਚ ਕਿਸੇ ਨੇ ਗੁਟਕਾ ਸਾਫ ਦੀ 100 ਖਾਲੀ ਨਸ਼ਾ ਉੱਥੇ ਰਾ ਉੱਥੇ ਉੱਥੇ ਨਹੀਂ ਹੈ 4 ਗੁ ਇਹਦੇ ਤੇ ਚਰਚਾ ਕਰਨ ਦੀ ਲੋੜ ਹੈ ਨਾ ਕਿ ਇੱਕ ਦੂਜੇ ਤੇ ਇਲਜ਼ਾਮ ਲਾਉਣ ਦੀ ਲੋੜ ਹੈ ਸੋ ਇਹ ਸਰਕਾਰ ਨੂੰ ਕਰਨਾ ਚਾਹੀਦਾ ਹੈ ਵਿਧਾਨ ਸਭਾ ਦਾ ਸਤਰ ਸਦਨ ਕਟੋ ਕੱਟ ਇੱਕ ਹਫਤਾ ਨਸ਼ੇ ਦੇ ਮੁੱਦੇ ਤੇ ਚਰਚਾ ਹੋਣੀ ਚਾਹੀਦੀ ਹੈ ਸਾਰੀਆਂ ਪਾਰਟੀਆਂ ਨੂੰ ਸਜਿੱਦਗੀ ਦੇ ਨਾਲ ਇਹਦੇ ਤੇ ਕੰਮ ਚੜ ਕਰਨਾ ਚਾਹੀਦਾ ਹੈ ਔਰ ਸਰਕਾਰ ਨੂੰ ਪਹਿਲ ਕਦਮੀ ਕਰਨੀ ਚਾਹੀਦੀ ਹੈ ਇਹ ਨਹੀਂ ਅੱਠ ਫੜਲੇ 18 ਫੜਲੇ 12 ਫੜਲੇ ਨਸ਼ਾ ਕਿਉਂ ਵਧ ਰਿਹਾ ਹੈ ਸੋ ਇਸੇ ਕਰਕੇ 14 ਦਿਨਾਂ ਚ 14 ਮੌਤਾਂ ਹੋ ਗਈਆਂ ਕਿਉਂਕਿ ਸਜੀਦਗੀ ਨਹੀਂ ਹੈ ਸਰਕਾਰ ਦੀ ਬਦਰੀਆ ਨੂੰ ਲੈ ਕੇ ਤੁਸੀਂ ਸਵਾਲ ਚੁੱਕੇ ਸੀ ਜੀ ਰਾਜ ਸਾਹਿਬ ਰਾਜ ਸਾਹਿਬ ਐਨਓ